ਜਿੰਨਾ ਅਸੀਂ ਨਾ ਢੋਲ ਵਜਾਏ ਸੀ ਜਦੋਂ ਸਰਕਾਰ ਬਣੀ ਸੀ, ਪਰ ਹੁਣ ਲੱਗਦਾ ਉਹ ਢੋਲ ਪਾੜਨੇ ਪੈਣੇ ਸਾਨੂੰ ਜੀ।
ਤੇ ਮੈਂ ਉਮੀਦ ਰੱਖਦਾ ਕਿ ਸਰਕਾਰ ਇਹਨਾਂ ਮਸਲਿਆਂ ਤੇ ਵਿਚਾਰ ਕਰਕੇ ਜਲਦ ਤੋਂ ਜਲਦ ਹੱਲ ਕਰੂਗੀ।
ਕਰਾਂਗੇ, ਪਰ ਸਰਕਾਰ ਦੇ ਪੌਣੇ ਚਾਰ ਸਾਲ ਬੀਤਣ ਦੇ ਬਾਵਜੂਦ ਇਹ ਸਰਕਾਰ ਨੇ ਸਾਡੇ ਨਾਲ, ਭਗਵੰਤ ਮਾਨ ਜੀ ਨੇ ਇੱਕ ਵੀ ਮੀਟਿੰਗ ਨਹੀਂ ਕੀਤੀ ਤੇ ਅ, ਚਾਲੀ ਮੀਟਿੰਗਾਂ ਲਿਖਤੀ ਰੂਪ ਦੇ ਵਿੱਚ ਅ, ਲਿਖਤੀ ਰੂਪ ਦੇ ਵਿੱਚ ਮੀਟਿੰਗਾਂ ਦੇ ਕੇ ਮੁੱਕਰ ਚੁੱਕਿਆ ਜੀ।
ਪਰੰਤੂ ਅੱਜ ਦੀ ਜਿਹੜੀ ਇਹ ਸਰਕਾਰ ਹੈ, ਚਾਹੇ ਉਹ ਸੈਂਟਰ ਦੀਆਂ ਹੋਣ ਜਾਂ ਸਟੇਟ ਦੀਆਂ ਹੋਣ, ਉਹ ਇੱਕ ਦੋ ਹਜ਼ਾਰ ਪੱਚੀ ਐਕਟ ਜਿਹੜਾ ਸਰਕਾਰ ਜਿਹੜੀ ਹੈ ਲੋਕਾਂ ਦੇ ਥੋਪਣ ਜਾ ਰਹੀ ਹੈ।
ਵਾਅਦੇ ਕਰਕੇ ਇਹ ਸਰਕਾਰ ਆਈ ਸੀ, ਕੱਚੀ ਪੈ- ਕ- ਕ- ਹਰਾ ਪੈਨ ਆ ਜਿਹੜਾ ਤੁਹਾਡੇ ਪੱਖ 'ਚ ਚੱਲੂਗਾ। ਉਹ ਹਰਾ ਪੈਨ ਸਾਡੇ ਪੱਖ 'ਚ ਤਾਂ ਚੱਲਿਆ ਨਹੀਂ, ਕੱਚੇ ਮੁਲਾਜ਼ਮਾਂ ਦੇ ਪੱਖ 'ਚ ਨਹੀਂ ਚੱਲਿਆਗਾ, ਕਿਸੇ ਅਦਾਰੇ 'ਚ ਲੋਕਾਂ ਦੇ ਪੱਖ 'ਚ ਨਹੀਂ ਚੱਲਿਆ। ਉਹ ਕਾਰਪੋਰੇਟ ਘਰਾਣੇ ਤੇ ਵੱਡੀਆਂ ਕੰਪਨੀਆਂ ਤੇ ਸੈਂਟਰ ਸਰਕਾਰ ਦੇ ਪੱਖ ਦੇ ਵਿੱਚ ਚੱਲਦਾ ਨਜ਼ਰ ਆ ਰਿਹਾ। ਮੇਰਾ ਨਾਮ ਕੇਸਰ ਸਿੰਘ ਹੈ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਪ੍ਰਧਾਨ ਮੁਕਤਸਰ। ਤੇ ਅਸੀਂ ਇਸ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠਾਂ ਪ੍ਰੋਗਰਾਮ ਦਿੱਤਾ ਸੀ ਦੋ, ਤਿੰਨ ਤੇ ਚਾਰ ਤਰੀਕ ਨੂੰ। ਅੱਜ ਚਾਰ ਤਰੀਕ ਹੋ ਗਈ। ਅੱਜ ਅਸੀਂ ਰੋਸ ਮਾਰਚ ਕਰਕੇ ਐਮਐਲਏ ਦੇ ਘਰ ਮੰਗ ਪੱਤਰ ਦੇਣ ਚੱਲੇ ਸੀਗੇ ਤੇ ਸਾਡਾ ਮੁੱਖ ਕਾਰਨ ਇਹ ਆ ਕਿ ਤੀਹ ਤੋਂ ਪੈਂਤੀ ਵਾਰ ਮੁੱਖ ਮੰਤਰੀ ਮੀਟਿੰਗਾਂ ਦੇ ਕੇ ਬ- ਸਾਡੇ ਨਾਲ ਮੋਰਚੇ ਨਾਲ ਮੀਟਿੰਗਾਂ ਨਹੀਂ ਕੀਤੀ ਉਹਨੇ। ਜਿਹੜੀ ਜਿਹੜਾ ਭੰਡ ਮੁੱਖ ਮੰਤਰੀ ਆ, ਅਸੀਂ ਅੱਜ ਭੰਡ ਕਵਾਂਗੇ ਕਿਉਂਕਿ ਸਾਨੂੰ ਕਹਿਣ ਤੋਂ ਮਜਬੂਰ ਕੀਤਾ। ਜਿਹੜੇ ਵਾਅਦੇ ਕਰਕੇ ਇਹ ਸਰਕਾਰ ਆਈ ਸੀ, ਕੱਚੀ ਪੈ- ਕ- ਕ- ਹਰਾ ਪੈਨ ਆ ਜਿਹੜਾ ਤੁਹਾਡੇ ਪੱਖ 'ਚ ਚੱਲੂਗਾ। ਉਹ ਹਰਾ ਪੈਨ ਸਾਡੇ ਪੱਖ 'ਚ ਤਾਂ ਚੱਲਿਆ ਨਹੀਂ, ਕੱਚੇ ਮੁਲਾਜ਼ਮਾਂ ਦੇ ਪੱਖ 'ਚ ਨਹੀਂ ਚੱਲਿਆਗਾ, ਕਿਸੇ ਅਦਾਰੇ 'ਚ ਲੋਕਾਂ ਦੇ ਪੱਖ 'ਚ ਨਹੀਂ ਚੱਲਿਆ। ਉਹ ਕਾਰਪੋਰੇਟ ਘਰਾਣੇ ਤੇ ਵੱਡੀਆਂ ਕੰਪਨੀਆਂ ਤੇ ਸੈਂਟਰ ਸਰਕਾਰ ਦੇ ਪੱਖ ਦੇ ਵਿੱਚ ਚੱਲਦਾ ਨਜ਼ਰ ਆ ਰਿਹਾ।
ਹੁਣ ਧਰਨਾ ਤੁਹਾਡਾ ਕਿਸ ਦਿਨ ਸੰਘਰਸ਼ ਚੱਲੂਗਾ ਜੀ?
ਅ, ਰੋਸ ਧਰਨਾ ਸਾਡਾ ਅੱਜ ਆਈ ਅੱਜ ਦਾ ਦਿਨ ਲਾਸਟ ਦਿਨ ਹੈ ਜੀ।
ਕੱਚੇ ਤੌਰ ਤੇ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਸਾਨੂੰ ਦਸ ਦਸ ਬਾਰਾਂ ਬਾਰਾਂ ਸਾਲ ਹੋ ਚੁੱਕੇ ਜੀ।
ਕੀ ਆਸ ਹੈਗੀ, ਉਮੀਦ ਹੈਗੀ ਆ ਸਰਕਾਰ ਤੋਂ?
ਵੇਖੋ ਜੀ, ਪਹਿਲਾਂ ਤਾਂ ਜਦੋਂ ਇਹ ਸਰਕਾਰ ਆਈ ਸੀਗੀ, ਵਾਅਦੇ ਕਰਕੇ ਵੱਡੇ ਪੱਧਰ ਤੇ ਇਹਨਾਂ ਨੇ ਵਾਅਦੇ ਕੀਤੇ ਸੀ, ਲੋਕਾਂ ਦੇ ਵਿੱਚ ਜਾ ਕੇ, ਸਾਡੇ ਧਰਨਿਆਂ ਦੇ ਵਿੱਚ ਜਾ ਕੇ ਸ਼ਮੂਲੀਅਤਾਂ ਕੀਤੀਆਂ ਸੀ ਵੀ ਅਸੀਂ ਕੱਚੇ ਤੋਂ ਤੁਹਾਨੂੰ ਪੱਕੇ ਕਰਾਂਗੇ, ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂਗੀ। ਪਰ ਚਾਰ ਸਾਲ ਹੋ ਗਏ, ਹਾਲੇ ਤੱਕ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ, ਨਾ ਮੁੱਖ ਮੰਤਰੀ ਨੇ ਮੀਟਿੰਗ ਕਰਨਾ ਮੁਨਾਸਿਬ ਸਮਝਿਆ। ਪਰ ਹੁਣ ਆਸ ਨਹੀਂ ਹੈਗੀ ਸਾਨੂੰ ਇਹਨਾਂ ਤੋਂ, ਇਸ ਕਰਕੇ ਅਸੀਂ ਮਜਬੂਰ ਆ ਸੜਕਾਂ ਤੇ ਉਤਰਨ ਲਈ।
ਇਸ ਤੋਂ ਪਹਿਲਾਂ ਸਰਕਾਰ ਦੇ ਨਾਲ ਕੋਈ ਰਾਬਤਾ ਬਣਾਉਣ ਦੀ ਕੋਸ਼ਿਸ਼?
ਬੜੇ ਵਾਰੀ ਰਾਬਤਾ ਦੱਸਿਆ ਨਹੀਂ, ਪੈਂਤੀ ਵਾਰ ਮੀਟਿੰਗਾਂ ਹੋ ਚੁੱਕੀਆਂ, ਮੋਰ- ਮੋਰਚੇ ਨੂੰ ਦੇ ਚੁੱਕੇ ਨੇ, ਚਾਹੇ ਗਿੱਦੜਬਾਹੇ ਹੋਣ, ਚਾਹੇ ਤਰਨ ਤਾਰਨ ਹੋਵੇ, ਕਿਤੇ ਵੀ ਇਲੈਕਸ਼ਨ ਹੋਏ ਨੇ। ਅਸੀਂ ਵੱਡੇ ਪੱਧਰ ਤੇ ਰੋਸ ਮਾਰਚ ਕਰਦੇ ਆ, ਪਰ ਮੀਟਿੰਗ ਦੇ ਦਿੰਦੇ ਨੇ, ਮੀਟਿੰਗ ਉਹ ਕਰਦੇ ਨਹੀਂ ਸਾਡੇ ਨਾਲ।
ਤੇ ਅੱਜ ਅਸੀਂ ਜਿਹੜਾ ਆਪਦਾ ਰੋਸ ਮਾਰਚ ਸਾਂਝੇ ਤੌਰ ਤੇ ਮੋਰਚੇ ਦੀਆਂ ਜਥੇਬੰਦੀਆਂ ਦੇ ਨਾਲ ਕਾਕਾ ਬਰਾੜ ਐਮਐਲਏ ਜੀ ਨੂੰ ਆਪਦਾ ਮੰਗ ਪੱਤਰ ਸੌਂਪਣ ਜਾ ਰਹੇ ਹਾਂ ਪੰਜਾਬ ਸਰਕਾਰ ਦੇ ਨਾਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਸਤੇ ਜਿਹੜਾ ਵੱਡੇ ਪੱਧਰ ਤੇ ਜਲਦੀ ਤੋਂ ਜਲਦੀ ਉਪਰਾਲਾ ਕੀਤਾ ਜਾਵੇ।